ਓਦਾਂ ਗੱਲਾਂ ਕਰੀ ਜਾ।
ਕੈਮਰਾ ਮੁੜਦਾ। ਇਹ ਤਾਂ ਨਹੀਂ ਮੁੜਦਾ।
ਰੋਟੀ ਖਾ ਆਇਆ? ਖਾ ਆਇਆ ਦੋ ਫੁਲਕੇ? ਅੱਛਾ।
ਕੱਲ੍ਹ ਸਬਜ਼ੀ ਮੰਡੀ ਗਿਆ ਹਾਂ।
ਕੱਲ੍ਹ ਕਿੰਨੇ ਵਜੇ?
ਮੈਂ ਅੱਖਾਂ ਖੋਲ੍ਹਣ ਗਿਆ ਸੀ ਨਾ।
ਆਹੋ। ਕਿਉਂ? ਕੀ ਕਰਨ ਗਿਆ ਤੂੰ?
ਮੈਂ ਕਿੰਨਾ ਲਾ
ਲਾਉਣੀ?
ਹੈਂ? ਕਿੱਦਾਂ? ਬਹਿ ਜਾਇਆ ਕਰੋ, ਬਹਿ ਜਾਇਆ ਕਰੋ ਕਿਤੇ ਭੈਣ ਦੇ, ਤੁਸੀਂ ਕਿੱਥੇ ਨੋਟ ਖਾਣੇ ਕਮਾ ਕਮਾ ਕੇ।
ਤੁਸੀਂ ਨੋਟਾਂ ਤੋਂ ਬਗੈਰ ਹੀ ਹੋ।
ਹੋਰ। ਭੈਣ ਦੀ ਉਧਰੋਂ, ਮੈਂ ਕਿਹਾ ਸੌਖਾ ਹੈ ਪਾਣੀ ਉੱਧਰ।
ਉਹ ਯਾਰ ਹੱਥ ਹੀ ਕਰਦੀ ਆ। ਖਾਦ ਹੀ ਬੜੀ ਪਾਣੀ ਆ। ਆ ਲੋਕ ਪੱਠੇ ਦੱਥੇ ਵੱਢਣ ਡਏ। ਕਮਾਦ ਹੀ ਬੜਾ ਇੱਧਰ, ਕਮਾਦ ਹੀ ਕਮਾਦ, ਇੱਧਰ ਬਹੁਤ ਕਮਾਦ ਹੁੰਦਾ ਨਾ। ਤੁਸੀਂ ਕਮਾਦ ਬਹੁਤ ਆ। ਇਹ ਆਉਂਦਾ ਕਿੱਧਰੋਂ ਬਿਆਸ ਦਰਿਆ? ਹਿਮਾਚਲ ਚ? ਇੱਥੋਂ ਆ ਕਿੱਧਰ ਜਾਂਦਾ ਆਪਣੇ ਉੱਧਰ? ਉਹ ਕਹਿੰਦਾ ਉੱਥੇ ਵੀ ਘਰ ਹੀ
ਪ੍ਰੈਸ਼ਰ।
ਅੱਛਾ।
ਇਹ ਦਲੇਰਪੁਰ ਆ। ਇੱਧਰ ਕਮਾਦ ਮਾੜਾ ਈ। ਬਹੁਤ ਕਮਾਦ, ਇੱਧਰ جھونا ਹੈ ਈ ਨਹੀਂ ਇਹ। ਲੋਕਾਂ ਦੀ ਮਾਲਕੀ ਸਾਰੀ ਹੈ ਨਾ। ਇਹ ਪੰਚਾਇਤ ਦੀ ਹੈ। ਹੈਂ?
ਪੰਚਾਇਤ ਦੀ ਹੈਗੀ ਏ।
ਇਹ ਚੋਚੀਆਂ ਚੀਚੀਆਂ ਦੀ? ਇਹ ਕਿੱਧਰੋਂ ਕਹਿਣ ਡਏ ਫਿਰ?
ਉਹ ਬਾਹਰ ਹੋਣਾ ਇਹਦਾ।
ਚਾੜ੍ਹ ਦੇ, ਚਾੜ੍ਹ ਦੇ।
ਆਹ ਪਾਣੀ ਲਗਾ।
ਨਹੀਂ, ਘੱਟ ਈ ਏ। ਉਹ ਇੱਥੋਂ ਤੱਕ ਲੱਗੇ ਤਾਂ ਗੱਲ ਬਣਦੀ ਏ।
ਕੁਛ ਵੀ ਨਹੀਂ ਏ। ਮਸਾਂ ਮਸਾਂ ਪਾਣੀ ਆ ਗਿਆ।
ਨਹੀਂ ਲੰਘਿਆ ਜਾਣਾ ਵਾਕਈ।
ਜ਼ਮੀਨ ਤੇ।
ਉਹ ਤੇ ਪਿਛਲੀ ਵਾਰ ਇੱਥੋਂ ਤੱਕ ਲੱਗ ਗਿਆ ਸੀ, ਇੱਥੋਂ ਤੱਕ, ਇੱਥੋਂ ਤੱਕ।
ਤਾਂ ਕਰਕੇ ਪਹਿਲੇ ਮਿੱਟੀ ਧੁੱਪੀ ਬੜੀ ਪਈ।
ਕੱਖ ਵੀ ਨਹੀਂ ਪਾਣੀ।
ਕੁਛ ਵੀ ਨਹੀਂ, ਉਦਾਂ ਈ ਡਾਂਗ ਲੱਗੀ ਇੱਧਰ।
ਹਾਂ।
ਵਾਹ ਜਾਣਾ ਉੱਥੇ।
ਵੇਖ ਲੈ ਜੇ ਜਾਂਦਾ ਨਹੀਂ ਤੇ ਮੁੜ ਜਾਵਾਂਗੇ ਇੱਥੋਂ, ਜਾਂਦਾ ਮੋਟਰਸਾਈਕਲ ਚੱਲ।
ਠੀਕ ਆ, ਮੈਂ ਜਾਣਾ ਕੋਪਾ। ਮੈਂ ਐਵੇਂ ਈ ਗੱਲਾਂ ਈ।
ਹੈਂ? ਮੁੜ ਜਾਈਏ?
ਮੁੜ ਕੇ ਕੀ ਕਰਨਾ?
ਆਹੋ, ਗੱਲ ਸਹੀ ਏ।
ਉਹ ਤੇ ਯਾਰ, ਉਹ ਚੱਲ ਉਹ ਵੇਖਣ ਜਾਣ ਡਏ।
ਚੱਲ ਫਿਰ। ਚੱਲ ਫਿਰ। ਨਾ ਉਤਰਾਂ?
ਹਾਂ।
ਅੱਛਾ। ਹਾਂ, ਹਾਂ, ਕੱਖ ਅੱਗੇ ਕੀ, ਅੱਗੇ ਨੂੰ ਜਾਂਦੇ ਲੋਕ, ਅੱਗੇ ਚੱਲੀਏ? ਚੱਲ ਸਮਾਰ ਵੇਖ ਆਈਏ। ਚੱਲ ਫਿਰ। ਇੱਕ ਵਾਰੀ ਵੀ ਆਏ ਸਫ਼ਰ ਤੇ ਆਪਾਂ।
ਮਸਾਂ ਮਸਾਂ ਪਾਣੀ ਹੁਣ ਸੁੱਕੀ ਹੋਣੀ। ਉਦਾਂ ਡਾਂਗ ਲੱਗੀ ਦਰਿਆ ਵਾਲੀ, ਪਾਣੀ ਜ਼ਿਆਦਾ ਹੁਣ ਡਾਂਗ ਲੱਗੀ।
ਨਹੀਂ ਤੇ ਆਹ ਸਾਰਾ ਪਿਛਲੇ ਸਾਲ
ਆ, ਇਹਦੇ ਕੋਈ ਪਾਣੀ ਨਹੀਂ।
ਹਾਂ, ਇਹਦੇ ਕੋਈ ਨਹੀਂ ਤੇ ਅੱਕ ਮਾਰ ਡੁੱਬ ਗਏ ਸਾਰੇ। ਮੈਂ ਕਿਹਾ ਵੀਡੀਓ ਦਿਖਾਉਣੀ ਸੀ ਘਰ। ਇਹਦੀ ਫੋਟੋ ਆ। ਪਿਛਲੀ ਵਾਰ ਤੇ ਬਹੁਤ ਜ਼ਿਆਦਾ ਪਾਣੀ ਇੱਥੇ, ਪਿਛਲੇ ਸਾਲ ਆਹ ਸਾਰੇ ਡੁੱਬ ਗਏ ਆ। ਆਹੋ ਮਾੜੇ ਮਾੜੇ ਦਿਖਾਈ ਦਿੰਦੇ ਹਨਾ। ਆਇਆ ਕਿਤੇ ਕੱਖ ਪਾਣੀ ਵੀ ਨਹੀਂ। ਉਦੋਂ ਜਦੋਂ ਧੁੱਸੀ ਟੁੱਟੀ, ਉਦੋਂ ਵੀ ਪਾਣੀ ਆਇਆ ਏ ਹਨਾ।
ਇਹ ਜ਼ਮੀਨ ਕਿਸੇ ਦੀ ਪੈਲੀ ਮਾਲਕੀ ਆ। ਉਹ ਸਸਤੀ ਲਈ ਆ। ਬੜਾ ਉੱਚਾ ਕੱਢਣਾ ਜੇ ਉਹਨੇ। ਹੁਣ ਰੋਟਾ ਹੀ ਆਉਣਾ।
ਗੋਲੀ ਮੈਂ ਲਾ ਦੇ।
ਹੈਂ? ਕਿਉਂ?
ਚਲੀਏ ਇੱਥੇ ਸੋਹਣੀ ਆ।
ਨਹੀਂ, ਚੱਲ ਅੱਗੇ, ਉਹ ਜਾਂਦੇ ਮੋਟਰਸਾਈਕਲ ਚੱਲ ਜਾਂਦਾ ਵਾ। ਓਏ ਬੰਦਾ ਆਇਆ, ਚੱਲ ਹਾਂ ਚੱਲੀਏ, ਚੱਲ। ਜੇ ਪਾਣੀ ਘੇਰ ਲਿਆ। ਹੈਂ? ਅਗਰ ਪੂਰਾ ਯਕਦਮ ਆ ਜਾਏ, ਨਿਕਲ ਜਾਂਗੇ ਆਪਾਂ ਕਿ ਮੁਸ਼ਕਲ ਆ?
ਯਕਦਮ ਫੇਰ ਇੱਥੇ ਦਾਬ ਲੱਗ ਕੇ ਆਉਣਾ। ਕਿੱਦਾਂ? ਥੋੜਾ ਜਿਹਾ ਬਣਿਆ ਨਾ ਜੀ।
ਪਾਣੀ ਹੁਣ ਵਧਿਆ, ਸਵੇਰੇ ਰਾਤੀ ਨਹੀਂ।
ਆਹ, ਘੱਟ ਹੀ ਆ ਇੰਨਾ।
ਨਹੀਂ ਹੁਣੇ ਵਧਿਆ। ਉਹ ਟੁੱਟਣਾ ਉਹ
ਆਹ, ਉਹ ਤਾਂ ਪਿਛਲੇ ਸਾਲ ਉਹੀ ਟੁੱਟਾ, ਉਹੀ।
ਨਹੀਂ, ਇੱਥੇ ਪੈ ਗਿਆ। ਅੱਛਾ, ਆਹ ਟੁੱਟਾ। ਯਾਰ ਟੁੱਟਣਾ ਫੇਰ ਉਹ ਪੈ ਗਿਆ ਨਾਲ।
ਆ ਬਸ ਇੱਥੋਂ ਆ ਗਿਆ।
ਤੇ ਉਹ ਬਹੁਤਾ ਉੱਥੋਂ ਗਿਆ।
ਪਿਛਲੀ ਵਾਰ ਬਹੁਤ ਸੀ। ਚੱਲ ਆ। ਅੱਗੇ ਤੱਕ ਜਾਏ ਨਹੀਂ, ਆਪਣਾ ਚੱਲ ਜਾਂਦਾ ਵਾ।
ਕੀ ਇੱਥੇ ਆਏ ਨੂੰ?
ਅੱਗੇ ਹੋਰ ਵੀ ਹੈ ਕੋ। ਅੱਛਾ, ਚੱਲ।
ਚੁੱਕ ਦੋ ਜਣੇ। ਲਾਲ ਗਾੜੀ ਮੁੰਡੇ ਪਿੱਛੇ ਹੁੰਦਾ।
ਉਹ ਟੁੱਟ ਗਈ ਆ।
ਘੱਟ ਹੀ ਆ ਯਾਰ ਕਿ ਪਾਣੀ ਨਹੀਂ ਇੰਨਾ ਹੈਗਾ।
ਪਾਣੀ ਘੱਟ ਹੈ।
ਘੱਟ ਪਏ ਸਾਲੇ, ਪਾਣੀ ਬੜਾ ਹੈ।
ਜੇ ਉੱਪਰੋਂ ਪਾਣੀ ਨਾ ਛੱਡਿਆ ਵਾ, ਗੇਟ ਖੋਲ੍ਹੇ, ਕਹਿੰਦੇ ਤਾਂ ਹੈ ਦੋ ਗੇਟ ਹੁਣ ਖੁੱਲ੍ਹਣੇ, ਅਗਰ ਉਹ ਨਾ ਖੁੱਲ੍ਹੇ ਤਾਂ ਫਿਰ ਤਾਂ ਬਚਾ ਵੀ, ਜੇ ਦੋ ਖੁੱਲ੍ਹ ਗਏ
ਫੇਰ ਕਿੱਥੇ ਚੜੂ?
ਫੇਰ ਜਿੱਦਾਂ ਅੱਗੇ
ਚੜ੍ਹਿਆ, ਉਦਾਂ ਚੜ੍ਹਨਾ ਹੀ।
ਕੋਈ ਗੱਲ ਨਹੀਂ, ਤੁਸੀਂ ਵੱਡਾ ਅਗਲੀ ਗਾੜੀ ਜੇ।
ਆ ਨਹੀਂ ਕਾਂ ਜਾਵੇ, ਇੰਨੀ ਇਕੱਠੇ ਚ ਨਹੀਂ ਚੱਲਦਾ, ਇੱਥੇ ਨਹੀਂ ਚੱਲਦੀ ਹੈ ਨਾ।
ਚੱਲਦੀ ਹੈ, ਇੱਥੇ ਚੱਲਦੀ, ਕੋਈ ਚੱਕਰ ਨਹੀਂ। ਚੱਕਰ ਇਹ ਕਿ ਮਿੱਟੀ ਹੈ ਨਾ ਪਾਈ ਦੀ ਪੋਲੀ ਉੱਤੇ।
ਚਲਾਓ ਬੈ।
ਚਲੋ ਉਹ ਗਾਹ ਕੱਢ ਲੈ। ਚੱਲ ਚੱਲੀਏ ਪਰਾਂ।
ਮੋਟਰਸਾਈਕਲ ਹੁੰਦਾ, ਸ਼ਾਹੀ ਕੰਮ ਹੈ।
ਤੇਰੀ ਉਹ ਨਹੀਂ ਚੱਲਣੀ ਪਮੁੜਕਰੀ ਜੀ। ਹਾਂ, ਆ ਇੱਥੋਂ ਜਾਣ ਡੇ ਆ। ਉਹ ਤੁਹਾਡੀ ਓਏ। ਆਹ ਹੀ ਹੋਇਆ। ਉਹ ਤੇਰੀ। ਪਾਰੇ ਲੱਗਾ ਸੀ ਤੂੰ। ਹਾਂ, ਉਹ ਸਹੀ ਗੱਲ ਆ, ਆਹ ਪੈਣ ਡਈ। ਉਹ ਇਹ ਤੇ ਦੂਜੀ ਛੋਟੀ ਆ।
ਆਂਹਦੀ ਗੋਪੀ ਦਾ ਫੋਨ ਕਰ, ਤੂੰ ਟੁੱਟ ਗਈ, ਮੈਂ ਤੂੰ ਛੋਟੀ ਟੁੱਟੀ ਆ।
ਆਹਾ।
ਵੱਡੀ ਟੁੱਟੀ।
ਇਹ ਟੁੱਟ ਜੇ ਤੇ ਹੜ ਭਰ ਜਾਂਦਾ।
ਇਹ ਅਜੇ ਹੜ ਵਾਲਾ ਕੰਮ ਹੈ ਨਹੀਂ।
ਨਾ, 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 ਭਾ।
ਇਹ ਤੇ ਨਾਰਮਲ ਏ ਇੰਨਾ ਕੁ। ਇੱਥੇ ਬੰਦਾ ਮਰ ਨਹੀਂ ਸਕਦਾ, ਇਹ ਪਾਣੀ ਟੁੱਟ ਜਾਵੇ, ਨਿਕਲ ਜਾਂਦਾ ਵਾ, ਹੈ ਨਾ? ਉਹ ਯਕਦਮ ਆਉਂਦਾ ਫਿਰ ਹਿਮਾਚਲ ਵੱਲ ਤਾਂ ਡਿੱਗਦਾ ਵਾ, ਹੈ ਨਾ?
ਗਰਮੀ ਦਾ ਦਰਿਆ ਲੱਗੇ, ایتھے ਦਰਿਆ ਚੱਲدا وا لاگے ਬਿਲਕੁਲ ਨਾਲ ਤੇਜ਼ ਦਰਿਆ۔
ਹਾਂ।
ਫੇਰ ਤੁਸੀਂ ਛੱਡਦਾ ਏ۔
اچھا۔
ਦਰਿਆ ਬੜੀ ਦੂਰ وا ایتھوں۔ ایہہ تے ٹاپ لگی دریا دی۔
فیر ایتھوں پا دیندا کھار ایہنوں؟
دریا سالا کردا کھار پوری۔ دریا تے بڑی دور اے ایتھوں۔
اچھا، فیر ایتھے کھار پا دے گا ایہنوں جے پورا وجے تے، ہے نا؟
فیر تے تسیں چھڈدا۔ جاں ٹکا کے وجے فیر۔
آہ، ایہہ گل صحیح اے واقعی۔ ایہہ بہت پرانی آ۔ ایہہ سڑک نہیں بن سکدی ایتھے؟
بجنی سڑک تے۔
تے بنھن گے کدوں؟
ہاں، کئی بجے ادھروں پتھر پین ڈیا۔
اچھا، پہلاں بجھی اے کدے؟
پہلے بجھی سی، پکی سی۔ فیر ہن مٹی پائی اتے۔
اچھا، پہلاں سڑک آ تھلے؟
2 فٹ مٹی پا تی اے۔ آ جا، آ جا۔
چل ویکھ لے جے گانہہ ہویا کوئی تے گانہہ مشکل ای آ۔
چکڑ ای آ بھین۔
آہو، موڑ لے۔
گولی مار یار۔
ہاں۔ آہو، ایہہ گل صحیح نہیں اے۔ آہ کڈھ ایتھوں، آ جا۔ چل ایتھوں دھیان نال کڈھیں، آ ویکھ۔ آ جا، ایتھوں ਧਿਆਨ نال کڈھیں۔ ہیں؟ بھاویں اتر کے کڈھ لئیں اوئے، ایتھوں ਧਿਆਨ نال۔ ویکھ کے پے۔
پچھلے سال موج پکی سڑک ای لگی، گرا جاندے کڑیے۔ اتر جاندے۔
صحیح گل اے۔
چل وڈا رپورٹر بنیا۔
میں نیانیاں نوں کھوانیاں تے لیائی بنا۔
کدھر چلے تسیں؟ ہیں؟ کدھر چلے او؟
اسیں اپنا بچاء ویکھنا سی، ویکھیں کنا کو پانی اے۔ ہیں؟ بچاء ای بچاء تھوڑے۔